ਇੰਦਾਂ ਦੇ ਹਾਲਾਤ ਸੱਟ ਲੱਗਣ ਕਾ ਨਾਲੋਂ ਜ਼ਿਆਦਾ ਹਾਲਾਤ ਤੋੜੇ ਮਾਰੇ ਹੋ ਗਏ ਪਹਿਲਾਂ ਕੰਮ ਕਮ ਥੋੜ੍ਹੀ ਦਿਹਾੜੀ ਧੂੜੀ ਲੱਗ ਜਾਂਦੀ ਸੀ ਕੰਮ ਚੱਲੀ ਜਾਂਦਾ ਸੀ ਗੁਜ਼ਾਰਾ ਬਜਾੜਾ ਸੱਟ ਲੱਗਣ ਕਾ ਨਾਲ ਫਿਰ ਬਹੁਤ ਜ਼ਿਆਦਾ ਮੁਸ਼ਕਲ ਆਂਡ ਗਵਾਂਡ ਮਤ ਕਰ ਦਿੰਦੇ ਜੇ ਕੁਝ ਰਿਸ਼ਤੇਦਾਰ ਥੋੜੀ ਬੋਧੀ ਕਰ ਦਿੰਦੇ ਵਿੱਚੋਂ ਤੇ ਰੋਟੀ ਰੁੱਟੀ ਦਾ ਹੋ ਜਾਂਦਾ ਥੋੜਾ ਮੋਟਾ ਤੇ ਰਾਨਾ ਤੇ ਹੈ ਹੀ ਹੁਣ ਕਿਸੇ ਦੇ ਵੱਲ ਵੀ ਨਹੀਂ ਰਿਹਾ ਜਾਂਦਾ ਉਹ ਤਾਂ ਹੁਣ ਗੁਜ਼ਾਰਾ ਬਜਾੜਾ ਤੇ ਕਰਨੇ ਪੈਣਾ ਜੀ ਸੱਟ ਮੈਂ ਜਾਂਡਿਆ ਹੀ ਤੇ ਰਸਤੇ ਦੇ ਵਿੱਚ ਮੋਟਰਸਾਈਕਲ ਵੱਜ ਗਿਆ ਇਲਾਜ ਇੱਥੇ ਸਿਵਲ ਚੋਂ ਗਏ ਸੀ ਤੇ ਇਹਨਾਂ ਫਿਰ ਗੁਰਨਾਨਕ ਕੀਤਾ ਉੱਥੋਂ ਹੋਇਆ ਸੀ ਇਲਾਜ ਉਹ ਵੀ ਬਿਆਹ ਬਿਆਜੀ ਬੂਜੀ ਚੁੱਕ ਕੇ ਕਰਵਾਇਆ ਕੁਝ ਰਿਸ਼ਤੇਦਾਰਾਂ ਨੇ ਥੋੜੇ ਬੋਤੇ ਲਾਤੇ ਮਦਦ ਕਰਦੀ ਤੇ ਉਹ ਥੋੜਾ ਹੋਰ ਹਲੇ ਹੋਣਾ ਵਾ ਇੱਥੋਂ ਹੋਇਆ ਥੋੜਾ ਖਰਾਬ ਲੱਤ ਤਾਂ ਤੇ ਉਹ ਕਹਿੰਦੇ ਸੀ ਕਿ ਫੇਰ ਦੂਰ ਤੋਂ ਕਰਨਾ ਪੈਣਾ ਆਪਰੇਸ਼ਨ ਉਹਦਾ ਕਰਕੇ ਥੋੜਾ ਹਲੇ ਪਿਆ ਬੂਏ ਕਰਕੇ ਰੁਕੇ ਜਹਲੇ ਉਹ ਵੀ ਕਹਿੰਦੇ ਦੂਰੇ ਆਪਰੇਸ਼ਨ ਹੋਣਾ ਵਾ ਫਿਰ ਉਹ ਪਲੇਟਾ ਬੂਟਾ ਵੇਖਣਗੇ ਜਾਂ ਕੱਢਣਗੇ ਕੀ ਕਰਦੇ ਪਹਿਲਾਂ ਆਪਣਾ ਚਲੋ ਕੰਮ ਕਰਦੇ ਆਂ ਢੜੀ ਢੋਲੀ ਲੱਗਦੀ ਸੀ ਕੰਮ ਤੇ ਜਾਂਦਾ ਸੀ ਮੈਂ ਇਹਦੇ ਥੋੜਾ ਗੁਜਾਰਾ ਸੋਖਾ ਹੀ ਥੋੜਾ ਗੁਜਾਰਾ ਕੋਈ ਬਸ ਗੁਜ਼ਰ ਬਸਰ ਹੋ ਜਾਂਦਾ ਹੈ ਸਾਟ ਲੱਗਣ ਕਾ ਜਿਆਦਾ ਕੰਮ ਔਖਾ ਹੋ ਗਿਆ ਫਿਰ ਮੁਸ਼ਕਲ ਹੋ ਗਈ ਥੋੜੀ ਪਿੰਡ ਵਾਸੀ ਵੀ ਕਰ ਦਿੰਦੇ ਜੇ ਥੋੜੀ ਬਹੁਤੀ ਰੋਟੀ ਤੋਂ ਬਹੁਤ ਮੁਸ਼ਕਲ ਹੁੰਦੀ ਹੈ ਆਵਾਜ਼ ਦੇ ਕੇ ਭਾਜੀ ਬੁਲਾਉਣਾ ਉਹਨਾਂ ਨੂੰ ਤੇ ਜੋ ਸੁਣਦਾ ਹੀ ਨਹੀਂ ਤੇ ਆਵਾਜ਼ ਘੰਂਦੋ ਉਹਨਾਂ ਨੂੰ ਬੱਚੇ ਮੇਰੇ ਦੋ ਜੇ ਗੁੜੀਆਂ ਵਾ ਮੇਰੀ 4 1/2 ਸਾਲ ਦੀ ਤੇ ਬੇਟਾ ਜੇ 2 ਸਾਲ ਦਾ ਸਕੂਲ ਜਾਂਦੀ ਜਾਂਜੀ ਬੱਚਿਆਂ ਦੇ ਨਾਲ ਫਿਰ ਚੱਲ ਜਾਂਦੀ ਜੇ ਬਰਣਾ ਪ੍ਰੇਮ ਸਿੰਘ ਜੀ ਹਲਾ ਦੇ ਦੇ ਹੁਣ ਕਾਫੀ ਚੰਗੇ ਹੁਣ ਥੋੜੇ ਖਰਾਬ ਹੋ ਗਏ ਆਗੇ ਤੇ ਦੋ ਵਾਰੀ ਤੇ ਸੱਟ ਲੱਗੀ ਇਹਦੇ ਪਹਿਲੇ ਸਿਰਚ ਲੱਗੀ ਸੀਗੀ ਉਦੋਂ ਕਾਫੀ ਚਾਰ ਕਾਫੀ ਪੈਸਾ ਲੱਗਿਆ ਬਿਮਾਰ ਕਾਫੀ ਚਿਰ ਰਿਹਾ ਉਦੋਂ ਜੇ ਥੋੜਾ ਬੋਧਾ ਸੰਭਲਿਆ ਦੁਬਾਰਾ ਮੁੜ ਕੇ ਫੇਰ ਹੱਥ ਟੁੱਟ ਗਈ ਹਾਂ ਟੱਟ ਟੁੱਟਣ ਦੇ ਨਾਲ ਹੀ ਫੇਰ ਜਿਆਦਾ ਕੰਮ ਖਰਾਬ ਹੋ ਗਿਆ ਘਰ ਮਕਾਨ ਵਿੱਚ ਤਾਂ ਮੜਾ ਕਰਦਾ ਰਹਿ ਤਪਾੜਾ ਥੂੜਾ ਲਾ ਕੇ ਪਾਉਂਦਾ ਰਿਹਾ ਛੱਤ ਦੇ ਉੱਤੇ ਮਾਤਾ ਹੀ ਮਾਤਾ ਗੁਜਰ ਗਈ। ਉਤਨਾ ਬੁੜਕੇ ਫਿਰ ਕਾਫੀ ਵਿਚਾਰਾ ਠਾਂ ਚੱਲ ਗਿਆ। ਮੇਰਾ ਨਾਮ ਅਸਾਰ ਭੱਟੀਆ। ਮੈਂ ਪਿੰਡ ਸੈਦਮਾਰਕ ਦਾ ਰਹਿਣ ਵਾਲਾ ਔਰ ਐਸ ਵਾਰ ਮੈਂ ਠਾਂ ਤੋਂ ਸਰਪੰਚ ਇਹਨਾਂ ਦੇ ਹਾਲਾਤ ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਬਿਜਲੀ ਦਾ ਮੀਟਰ ਔਰ ਕੱਚੇ ਘਰਾਂ ਦੀ ਇਹਨਾਂ ਨੇ ਫਾਈਲ ਕਹਿੰਦੇ ਦਿੱਤੀ ਸੀਗੀ ਔਰ ਮੈਂ ਕੋਸ਼ਿਸ਼ ਕਰਾਂਗਾ ਉਹਨੂੰ ਚੈੱਕ ਕਰਨ ਦੀ ਕਿ ਕਿੱਥੋਂ ਤੱਕ ਇਹਨਾਂ ਦੀ ਫਾਈਲ ਪਹੁੰਚੀ ਆ ਤੇ ਜੇ ਜ਼ਰੂਰਤ ਪਈ ਤਾਂ ਨਵੇਂ ਸਿਰੇ ਤੋਂ ਮੈਂ ਇਹਨਾਂ ਦੀ ਫਾਈਲ ਦੁਬਾਰਾ ਨਿਉ ਭਰ ਕੇ ਖੁਦ ਲੈ ਕੇ ਜਾਵਾਂਗਾ ਔਰ ਜਿੰਨੀ ਵੀ ਮਦਦ ਹੋ ਸਕੇਗੀ ਪਰਵਾਹ ਦੀ ਮੈਂ ਜਰੂਰ ਕਰਾਂਗਾ